ਜ਼ਿਲ੍ਹਾ ਪਟਿਆਲੇ ਦੇ ਨਾਭੇ ਦੀ ਅਰਨਾ ਦੀ ਜ਼ਿੰਦਗੀ ਸੌਖੀ ਨਹੀਂ ਸੀ। ਉਸ ਤੋਂ ਇਲਾਵਾ ਘਰ ਦੇ ਚਾਰ ਜੀ ਹੁੰਦੇ ਨੇ, ਪਰ ਕਹਿੰਦੇ ਤਿੰਨਾਂ ਵੱਲੋਂ ਕੋਈ ਸੁੱਖ ਨਹੀਂ ਹੁੰਦਾ ਇਹਨੂੰ। ਇਦਾਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਅਰਨਾ ਦੇ ਘਰ ਵਾਲੇ ਸੁਰਜੀਤ ਦਾ ਕੁਝ ਸਾਲ ਪਹਿਲਾਂ ਦੇਹਾਂਤ ਹੋ ਚੁੱਕਾ ਹੁੰਦਾ ਹੈ। ਪੁੱਤ ਹੁੰਦਾ ਹੈ, ਉਸ ਦੀ ਵੀ ਸੜਕ ਹਾਦਸੇ 'ਚ ਮੌਤ ਹੋ ਚੁੱਕੀ ਹੁੰਦੀ ਹੈ। ਇੱਕ ਪੱਚੀ ਸਾਲਾ ਧੀ ਹੁੰਦੀ ਹੈ ਅਨੂ, ਉਹ ਵੀ ਸਹੁਰਾ ਘਰ ਛੱਡ ਕੇ ਮਾਂ ਨਾਲ ਹੀ ਰਹਿ ਰਹੀ ਹੁੰਦੀ ਹੈ ਤੇ ਕਿਸੇ ਪ੍ਰਾਈਵੇਟ ਕੰਪਨੀ 'ਚ ਜੌਬ ਕਰਦੀ ਹੁੰਦੀ ਹੈ। ਆ ਜਾਂਦਾ ਸਾਲ ਦੋ ਹਜ਼ਾਰ ਚੌਵੀ ਦਾ। ਅਰਨਾ ਬਾਹਠ ਸਾਲ ਦੀ ਹੋ ਚੁੱਕੀ ਹੁੰਦੀ ਹੈ। ਜ਼ਿੰਦਗੀ ਦੇ ਕਈ ਸਾਲਾਂ ਦੀਆਂ ਮੁਸ਼ਕਲਾਂ ਤੋਂ ਬਾਅਦ ਵੀ ਅੱਜਕੱਲ੍ਹ ਉਹ ਖਿੜੀ ਖਿੜੀ ਜਿਹੀ ਰਹਿੰਦੀ ਹੈ। ਉਸ ਦੇ ਚਿਹਰੇ ਤੇ ਇਦਾਂ ਦਾ ਨੂਰ ਤੇ ਖੁਸ਼ੀ ਹੁੰਦੇ ਆ ਜਿਵੇਂ ਉਹ ਬਾਹਠ ਸਾਲਾਂ ਦੀ ਨਾ ਹੋ ਕੇ ਇੱਕ ਜਵਾਨ ਕੁੜੀ ਹੋਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅਰਨਾ ਇਦਾਂ ਹੀ ਨਹੀਂ ਇੰਨੀ ਖੁਸ਼ ਹੁੰਦੀ, ਉਸ ਪਿੱਛੇ ਇੱਕ ਕਾਰਨ ਹੁੰਦਾ ਹੈ, ਵੱਡਾ ਕਾਰਨ। ਬਾਹਠ ਸਾਲ ਦੀ ਅਰਨਾ ਦੀ ਜ਼ਿੰਦਗੀ 'ਚ ਇੱਕ ਵਾਰ ਫੇਰ ਪਿਆਰ ਦਸਤਕ ਦਿੰਦਾ ਹੈ। ਬਹੁਤ ਲੋਕ ਕਹਿੰਦੇ ਨੇ, ਮੰਨਦੇ ਨੇ ਕਿ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ, ਉਹ ਕਦੀ ਵੀ ਕਿਸੇ ਨਾਲ ਵੀ ਹੋ ਸਕਦਾ ਹੈ, ਪਰ ਸਮਾਜ ਦਾ ਇੱਕ ਵੱਡਾ ਹਿੱਸਾ ਇਸ ਗੱਲ ਨੂੰ ਨਹੀਂ ਸਵੀਕਾਰਦਾ ਕਿ ਇਸ ਉਮਰ ਦੀ ਜਨਾਨੀ ਦੇ ਕਿਸੇ ਨਾਲ ਇਦਾਂ ਦੇ ਸੰਬੰਧ ਹੋਣ। ਸੋ ਦੋ ਸੋਚਾਂ ਨੇ ਇੱਥੇ। ਕਿਸੇ ਨੂੰ ਲੱਗਦਾ ਹੈ ਕਿ ਸਾਥ ਸਭ ਨੂੰ ਚਾਹੀਦਾ ਹੁੰਦਾ ਹੈ ਤੇ ਦੂਜੀ ਸੋਚ ਕਹਿੰਦੀ ਆ ਕਿ ਬੁੱਢੇ ਬਾਰੇ ਇਹਨੇ ਆ ਕਰਤੂਤਾਂ ਘੋਲਣੀ ਆ। ਮੈਂ ਤਾਂ ਭਾਸ਼ਾ ਦੀ ਮਰਿਆਦਾ ਰੱਖ ਰਹੀ ਹਾਂ, ਨਹੀਂ ਤਾਂ ਬਹੁਤ ਸਾਰੇ ਲੋਕ ਇਸੇ ਗੱਲ ਨੂੰ ਬਹੁਤ ਗੰਦੇ ਲਫ਼ਜ਼ਾਂ 'ਚ ਵੀ ਕਹਿੰਦੇ ਨੇ। ਖੈਰ, ਮੈਂ ਤੁਹਾਨੂੰ ਇਹ ਦੱਸ ਰਹੀ ਸੀ ਕਿ ਬਜ਼ੁਰਗ ਅਰਨਾ ਦੀ ਜ਼ਿੰਦਗੀ 'ਚ ਕੋਈ ਆ ਜਾਂਦਾ ਹੈ ਤੇ ਵੱਡੀ ਗੱਲ ਇਹ ਕਿ ਉਸ ਮੁੰਡੇ ਦੀ ਉਮਰ ਇਸ ਤੋਂ ਅੱਧੀ ਤੋਂ ਵੀ ਘੱਟ ਹੁੰਦੀ ਹੈ, ਜਾਂ ਇਹ ਕਹਿ ਲਓ ਕਿ ਇਹ ਇਸ ਦੀ ਬੱਚਿਆਂ ਦੀ ਉਮਰ ਦਾ ਹੁੰਦਾ ਹੈ। ਅਰਨਾ ਦੀ ਧੀ ਦੀ ਉਮਰ ਵੀ ਪੱਚੀ ਸਾਲ ਹੁੰਦੀ ਹੈ ਤੇ ਉਸ ਦੇ ਬॉयਫ੍ਰੈਂਡ ਦੀ ਉਮਰ ਵੀ ਪੱਚੀ ਸਾਲ ਹੀ ਹੁੰਦੀ ਹੈ। ਮੁੰਡੇ ਦਾ ਨਾਂ ਹੁੰਦਾ ਹੈ Satgur Singh. ਇਹ ਦੋਨੋਂ ਰੋਜ਼ ਮਿਲਦੇ ਨੇ। ਆਸ-ਪਾਸ ਦੇ ਲੋਕਾਂ ਨੂੰ ਵੀ ਸ਼ਾਇਦ ਇਹਨਾਂ ਦੇ ਰਿਸ਼ਤੇ ਦੀ ਸੂਹ ਲੱਗ ਚੁੱਕੀ ਹੁੰਦੀ ਹੈ, ਪਰ ਹੋ ਸਕਦਾ ਹੈ ਕਿ ਲੋਕ ਅਨਸ਼ੋਰ ਹੋਣ, ਕਿਉਂਕਿ ਲੋਕਾਂ ਨੂੰ ਲੱਗਦਾ ਹੋਏਗਾ ਕਿ ਇੱਕ ਬਜ਼ੁਰਗ ਮਹਿਲਾ ਤੇ ਨੌਜਵਾਨ ਮੁੰਡੇ 'ਚ ਕੀ ਸੰਬੰਧ ਹੋ ਸਕਦੇ ਨੇ। ਧੀ ਅਨੂ ਨੌਕਰੀ ਤੇ ਜਾਂਦੀ ਤਾਂ Satgur Singh ਘਰੇ ਆ ਜਾਂਦਾ ਤੇ ਫਿਰ ਇਹ ਦੋਨੋਂ ਘਰ ਇਕੱਲੇ ਹੁੰਦੇ। ਬੰਦ ਕਮਰੇ 'ਚ ਉਹ ਹੁੰਦਾ ਜੋ ਹਰ ਮਰਿਆਦਾ ਤੋੜ ਦਿੰਦਾ। ਇਹ ਸਭ ਅਰਨਾ ਨੂੰ ਬਹੁਤ ਚੰਗਾ ਲੱਗ ਰਿਹਾ ਸੀ, ਜਿਵੇਂ ਉਸ ਦੀ ਹਨੇਰੀ ਜ਼ਿੰਦਗੀ 'ਚ ਰੋਸ਼ਨੀ ਆ ਗਈ ਹੋਵੇ। ਉਹ ਚਾਹੁੰਦੀ ਸੀ ਕਿ ਇਹ ਸਭ ਇਦਾਂ ਹੀ ਚੱਲਦਾ ਰਹੇ ਤੇ Satgur Singh ਵੀ ਉਸ ਨਾਲ ਆਪਣੇ ਪਿਆਰ ਦੇ ਸੱਚੇ ਹੋਣ ਦਾ ਦਾਅਵਾ ਕਰਦਾ ਸੀ। ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਕੋਲ ਵਿਕਾਸ ਕਾਲੋਨੀ ਵਿਖੇ ਜਿੱਥੇ ਮਾਂ ਅਰਨਾ ਤੇ ਧੀ ਅਨੂ ਰਹਿੰਦੇ ਹੁੰਦੇ ਆ, ਉੱਥੇ ਗੁਆਂਢੀਆਂ ਨੂੰ ਉਹਨਾਂ ਘਰੋਂ ਚੀਕਾਂ ਦੀ ਆਵਾਜ਼ ਆਉਂਦੀ ਆ। ਉਹ ਭੱਜੇ ਭੱਜੇ ਉਸ ਦੇ ਘਰ ਜਾਂਦੇ ਨੇ। ਵਕਤ ਹੁੰਦਾ ਸ਼ਾਮ ਦੇ ਲਗਭਗ ਸੱਤ ਵਜੇ ਦਾ। ਉਹ ਘਰ ਦਾ ਗੇਟ ਖੜਕਾਉਂਦੇ ਨੇ ਪਰ ਕੋਈ ਨਹੀਂ ਆਉਂਦਾ ਗੇਟ ਖੋਲ੍ਹਣ। ਫਿਰ ਉਹ ਕਾਫੀ ਦੇਰ ਗੇਟ ਖੜਕਾਉਂਦੇ ਰਹਿੰਦੇ ਨੇ। ਜਿਸ ਘਰੋਂ ਥੋੜੀ ਦੇਰ ਪਹਿਲਾਂ ਏਡੀਆਂ ਚੀਕਾਂ ਸੁਣ ਰਹੀਆਂ ਸਨ, ਉੱਥੋਂ ਹੁਣ ਕੋਈ ਆਵਾਜ਼ ਨਹੀਂ ਆ ਰਹੀ ਹੁੰਦੀ, ਬਿਲਕੁਲ ਖਾਮੋਸ਼ੀ ਹੁੰਦੀ ਹੈ। ਫਿਰ ਗੁਆਂਢੀ ਹਾਰ ਕੇ ਪੁਲਿਸ ਨੂੰ ਇਨਫੋਰਮ ਕਰਦੇ ਨੇ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨੂੰ ਗੇਟ ਤੋੜਨਾ ਪੈ ਜਾਂਦਾ ਹੈ। ਉਹ ਅੰਦਰ ਐਂਟਰ ਕਰਦੀ ਹੈ ਤੇ ਐਂਟਰ ਕਰਦਿਆਂ ਹੀ ਘਰ 'ਚ ਜੋ ਮੰਜ਼ਰ ਹੁੰਦਾ ਹੈ ਉਹ ਬੇਹੱਦ ਡਰਾਉਣਾ ਹੁੰਦਾ ਹੈ। ਉੱਥੇ ਖੂਨ ਨਾਲ ਲੱਥਪੱਥ ਅਰਨਾ ਦੀ ਧੀ ਅਨੂ ਦੀ ਲਾਸ਼ ਪਈ ਹੁੰਦੀ ਹੈ। ਘਰ 'ਚ ਅਨੂ ਇਕੱਲੀ ਹੁੰਦੀ ਹੈ, ਮਾਂ ਅਰਨਾ ਘਰੇ ਨਹੀਂ ਹੁੰਦੀ ਇਸ ਵਕਤ। ਇੰਨੀ ਰਾਤ ਹੋਣ ਦੇ ਬਾਵਜੂਦ ਅਰਨਾ ਤੜਕੇ ਆਪਣੇ ਘਰ ਪਹੁੰਚਦੀ ਹੈ। ਜਦੋਂ ਉਹਨੂੰ ਇਹ ਸਭ ਪਤਾ ਲੱਗਦਾ ਹੈ ਤਾਂ ਉਹ ਪਹਿਲਾਂ ਤਾਂ ਸੁੰਨ ਹੋ ਜਾਂਦੀ ਹੈ ਤੇ ਫਿਰ ਜ਼ੋਰ-ਜ਼ੋਰ ਦੀ ਰੋਣਾ ਸ਼ੁਰੂ ਕਰ ਦਿੰਦੀ ਹੈ। ਉਹਨੂੰ ਕੁਝ ਵੀ ਪਤਾ ਨਹੀਂ ਹੁੰਦਾ ਕਿ ਉਸ ਦੀ ਧੀ ਨਾਲ ਇਹ ਕੌਣ ਕਰ ਸਕਦਾ ਹੈ, ਨਾ ਹੀ ਉਹਨੂੰ ਕਿਸੇ ਤੇ ਵੀ ਕੋਈ ਸ਼ੱਕ ਹੁੰਦਾ ਹੈ। ਇਸ ਵਿਧਵਾ ਮਾਂ ਦਾ ਸਹਾਰਾ ਹੁਣ ਅਨੂ ਹੀ ਤਾਂ ਹੁੰਦੀ ਹੈ। ਘਰ ਵਾਲਾ ਤੇ ਪੁੱਤ ਤਾਂ ਇਸ ਦੁਨੀਆ ਚੋਂ ਜਾ ਚੁੱਕੇ ਹੁੰਦੇ ਨੇ। ਹਾਲਾਂਕਿ Satgur Singh ਨਾਲ ਉਹ ਰਿਸ਼ਤੇ 'ਚ ਹੁੰਦੀ ਹੈ, ਪਰ ਆਪਣੇ ਪਰਿਵਾਰ 'ਚ ਉਸ ਦੇ ਨਾਲ ਰਹਿਣ ਵਾਲੀ, ਨੌਕਰੀ ਕਰਨ ਵਾਲੀ, ਉਸ ਦਾ ਸਹਾਰਾ ਬਣਨ ਵਾਲੀ ਤਾਂ ਸਿਰਫ ਅਨੂ ਹੀ ਹੁੰਦੀ ਹੈ ਨਾ। ਧੀ ਦੇ ਮੌਤ ਬਾਰੇ ਸੁਣ ਕੇ ਉਸ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਲੱਗਦਾ ਹੈ। ਉਹ ਦੱਸਦੀ ਹੈ ਕਿ ਉਹ ਆਪਣੀ ਦੂਜੀ ਧੀ ਜੋ ਕੋਲ ਦੇ ਹੀ ਪਿੰਡ ਅਲੌਰਾ ਵਿੱਚ ਰਹਿੰਦੀ ਹੈ, ਉਸ ਦੇ ਘਰ ਗਈ ਸੀ। ਹੁਣ ਪੁਲਿਸ ਨੂੰ ਇੱਕ ਅਜਿਹੀ ਲੀਡ ਚਾਹੀਦੀ ਸੀ ਜੋ ਇਹ ਦੱਸ ਸਕੇ ਕਿ ਅਖੀਰ ਇਸ ਜਵਾਨ ਕੁੜੀ ਨੂੰ ਇਦਾਂ ਦੀ ਮੌਤ ਕਿਸਨੇ ਤੇ ਕਿਉਂ ਦਿੱਤੀ, ਕਿਉਂਕਿ ਉਸ ਦੇ ਸਿਰ ਤੇ ਚਿਹਰੇ ਤੇ ਕਈ ਵਾਰ ਦੇਖੇ ਜਾ ਸਕਦੇ ਸਨ। ਅਜੇ ਤਾਂ ਅਨੂ ਨੇ ਜ਼ਿੰਦਗੀ 'ਚ ਬੜਾ ਕੁਝ ਕਰਨ ਦੀ ਸੋਚੀ ਹੁੰਦੀ ਹੈ। ਉਹ ਇੰਨੀ ਛੇਤੀ ਇੰਨੀ ਦਰਦਨਾਕ ਮੌਤ ਤਾਂ ਡਿਜ਼ਰਵ ਨਹੀਂ ਕਰਦੀ ਹੁੰਦੀ ਨਾ। ਡੀਐਸਪੀ nabha ਮਨਦੀਪ ਕੌਰ ਇਸ ਕੇਸ 'ਚ ਆਪਣੀ ਪੂਰੀ ਜਾਨ ਲਗਾ ਦਿੰਦੇ ਨੇ। ਸ਼ੁਰੂਆਤ ਹੁੰਦੀ ਹੈ ਸੀਸੀਟੀਵੀ ਤੋਂ ਤੇ ਇਹ ਸ਼ੁਰੂਆਤ ਹੀ ਅੰਜਾਮ ਤੱਕ ਲੈ ਕੇ ਜਾਂਦੀ ਹੈ। ਪੁਲਿਸ ਨੂੰ ਆਸ-ਪਾਸ ਦੇ ਸੀਸੀਟੀਵੀਜ਼ ਦੀ ਫੁਟੇਜ 'ਚ ਮਾਂ ਅਰਨਾ ਆਪਣੇ ਘਰ ਤੋਂ ਜਾਂਦੀ ਨਜ਼ਰ ਆਉਂਦੀ ਹੈ ਅਤੇ ਪਿਛਲੇ ਗੇਟ ਤੋਂ ਇੱਕ ਬੰਦੇ ਨੂੰ ਘਰ 'ਚ ਵੜਦਿਆਂ ਦੇਖਿਆ ਜਾਂਦਾ ਹੈ। ਉਸ ਫੁਟੇਜ 'ਚ ਇਹ ਵੀ ਦੇਖਿਆ ਜਾਂਦਾ ਹੈ ਕਿ ਉਹ ਨੌਜਵਾਨ ਇਕੱਲਾ ਨਹੀਂ ਹੁੰਦਾ, ਉਸ ਨਾਲ ਇੱਕ ਹੋਰ ਮੁੰਡਾ ਹੁੰਦਾ ਹੈ ਤੇ ਇਹ ਐਕਟਿਵਾ ਤੇ ਆਏ ਹੁੰਦੇ ਆ। ਐਕਟਿਵਾ ਚਲਾ ਰਿਹਾ ਮੁੰਡਾ ਇਸ ਨੌਜਵਾਨ ਨੂੰ ਅਨੂ ਦੇ ਘਰ ਦੇ ਬਾਹਰ ਛੱਡ ਆਪ ਉੱਥੋਂ ਚਲਾ ਜਾਂਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਮੁੰਡਾ ਪੱਚੀ ਸਾਲਾ Satgur Singh ਹੈ, ਜਿਸ ਦੇ ਨਾਜਾਇਜ਼ ਸੰਬੰਧ ਬਾਹਠ ਸਾਲਾ ਅਰਨਾ ਨਾਲ ਨੇ। ਹੁਣ ਅਰਨਾ ਤੇ ਸਤਿਗੁਰ ਦੇ ਰਿਲੇਸ਼ਨ ਦੇ ਬਾਰੇ ਪੁਲਿਸ ਨੂੰ ਪਤਾ ਲੱਗ ਚੁੱਕਿਆ ਹੁੰਦਾ ਹੈ। ਸੋ ਪੁਲਿਸ ਫਟਾਫਟ ਮਾਂ ਅਰਨਾ ਤੋਂ ਪੁੱਛਗਿੱਛ ਕਰਦੀ ਹੈ। ਹੁਣ ਅਰਨਾ ਕਿਹੜੀ ਪੇਸ਼ੇਵਰ ਕ੍ਰਿਮੀਨਲ ਹੁੰਦੀ ਹੈ, ਹਨਾ? ਪੁਲਿਸ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਤੇ ਉਹ ਟੁੱਟ ਜਾਂਦੀ ਹੈ। ਹੁਣ ਉਹ ਪੂਰੀ ਕਹਾਣੀ ਤਫਸੀਲ ਨਾਲ ਪੁਲਿਸ ਨੂੰ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇ Satgur Singh ਇੱਕ ਦੂਜੇ ਨੂੰ ਬਹੁਤ ਬਹੁਤ ਪਿਆਰ ਕਰਦੇ ਹਾਂ, ਪਰ ਮੇਰੀ ਧੀ ਅਨੂ ਨੂੰ ਇਸ ਰਿਸ਼ਤੇ ਤੋਂ ਇਤਰਾਜ਼ ਸੀ, ਪ੍ਰੋਬਲਮ ਸੀ। ਉਹਨੂੰ ਮੇਰੀ ਖੁਸ਼ੀ ਬਰਦਾਸ਼ਤ ਨਹੀਂ ਸੀ। ਉਹ ਕਈ ਵਾਰ ਮੈਨੂੰ ਰੋਕਦੀ ਟੋਕਦੀ ਤੇ ਮੇਰੇ ਨਾਲ ਲੜਾਈ ਵੀ ਬਹੁਤ ਕਰਦੀ, ਪਰ ਮੈਂ ਸਤਿਗੁਰ ਨੂੰ ਛੱਡ ਨਹੀਂ ਸੀ ਸਕਦੀ, ਮੈਨੂੰ ਉਹ ਖੁਸ਼ੀ ਦੇ ਰਿਹਾ ਸੀ। ਹੁਣ ਅਨੂ ਸਤਿਗੁਰ ਨਾਲ ਤੇ ਸਾਡੇ ਰਿਸ਼ਤੇ ਨੂੰ ਇੰਨੀ ਨਫ਼ਰਤ ਕਰਦੀ ਸੀ ਕਿ ਸਤਿਗੁਰ ਵੀ ਉਸ ਤੋਂ ਚਿੜਨ ਲੱਗਿਆ ਸੀ। ਜਾਣਕਾਰੀ ਮੁਤਾਬਕ Satgur Singh ਪਿਛਲੇ ਸਾਲ ਤੋਂ ਅਰਨਾ ਨੂੰ ਕਹਿ ਰਿਹਾ ਸੀ ਕਿ ਤੇਰੀ ਧੀ ਨੂੰ ਮੁਕਾ ਦਿੰਨੇ ਆ, ਇਹ ਸਾਨੂੰ ਕਦੀ ਇੱਕ ਨਹੀਂ ਹੋਣ ਦੇਗੀ। ਪਰ ਉਸ ਟਾਈਮ ਸ਼ਾਇਦ ਅਰਨਾ ਦੀ ਮਮਤਾ ਨੇ ਦਮ ਨਹੀਂ ਤੋੜਿਆ ਸੀ। ਪਰ ਇੰਨੀ ਦਿਨੀ ਧੀ ਅਨੂ ਦਾ ਲਗਾਤਾਰ ਇਹਨਾਂ ਦੇ ਰਿਸ਼ਤੇ ਨੂੰ ਲੈ ਕੇ ਵਿਰੋਧ ਇਸ ਨੂੰ ਤੰਗ ਕਰਦਾ ਹੁੰਦਾ ਹੈ। ਸੋ ਹੁਣ ਇਹ ਆਪਣੇ ਪ੍ਰੇਮੀ Satgur Singh ਦੀ ਗੱਲ ਮੰਨ ਲੈਂਦੀ ਹੈ ਤੇ ਉਸ ਨੂੰ ਕਹਿ ਦਿੰਦੀ ਹੈ ਕਿ ਜੋ ਕਰਨਾ ਹੈ ਕਰ, ਜਿਸ ਦਾ ਮਤਲਬ ਇਹ ਹੁੰਦਾ ਹੈ ਕਿ ਹਾਂ, ਖਤਮ ਕਰ ਦੇ ਮੇਰੀ ਧੀ ਨੂੰ। ਸੋ ਅਰਨਾ ਪੁਲਿਸ ਅੱਗੇ ਕਨਫੈਸ ਕਰ ਲੈਂਦੀ ਆ ਆਪਣਾ ਗੁਨਾਹ। ਪੁਲਿਸ ਵੱਲੋਂ ਦੱਸਿਆ ਗਿਆ ਕਿ ਆਰੋਪੀ Satgur Singh ਨੇ ਪਹਿਲੇ ਘਰ ਦੇ ਵਿਹੜੇ ਵਿੱਚ ਅਨੂ ਦੇ ਸਿਰ ਤੇ ਲੱਕੜ ਦੇ ਡੰਡੇ ਨਾਲ ਵਾਰ ਕੀਤਾ, ਜਿਸ ਨਾਲ ਉਹ ਖੂਨ ਨਾਲ ਲੱਥਪੱਥ ਹੋ ਕੇ ਜ਼ਮੀਨ ਤੇ ਡਿੱਗ ਪਈ। ਬਾਅਦ ਚ ਆਰੋਪੀ ਉਸ ਨੂੰ ਘਸੀਟ ਕੇ ਘਰ ਦੇ ਅੰਦਰ ਲੈ ਗਿਆ ਅਤੇ ਫਿਰ ਤੇਜ਼ਧਾਰ ਹਥਿਆਰਾਂ ਦੇ ਨਾਲ ਸਿਰ ਤੇ ਚਿਹਰੇ ਤੇ ਵਾਰ ਕੀਤੇ। ਹੱਤਿਆ ਕਰਨ ਦੇ ਬਾਅਦ ਆਰੋਪੀ Satgur Singh ਮੌਕੇ ਤੋਂ ਫਰਾਰ ਹੋ ਗਿਆ। ਆਰੋਪੀ ਜਨਾਨੀ ਅਰਨਾ ਨੇ ਪੁਲਿਸ ਪੁੱਛਗਿੱਛ ਵਿੱਚ ਆਪਣਾ ਗੁਨਾਹ ਕਬੂਲ ਕਰ ਲਿਆ ਕਿ ਉਸਨੇ ਨਾਜਾਇਜ਼ ਸੰਬੰਧਾਂ ਦੇ ਚਲਦਿਆਂ ਪ੍ਰੇਮੀ ਦੇ ਨਾਲ ਮਿਲ ਕੇ ਧੀ ਦਾ ਕਤਲ ਕੀਤਾ। ਹੁਣ Satgur Singh ਤੇ ਉਸ ਦਾ ਫਰੈਂਡ ਉਸ ਵੇਲੇ ਤੱਕ ਤਾਂ ਫਰਾਰ ਸਨ। ਹੁਣ ਫੜੇ ਗਏ ਕਿ ਨਹੀਂ, ਇਸ ਬਾਰੇ ਪਬਲਿਕ ਰੈਕੋਰਡਸ 'ਚ ਮੈਨੂੰ ਕੋਈ ਜਾਣਕਾਰੀ ਨਹੀਂ ਮਿਲਦੀ। ਦੇਖੋ, ਪਿਆਰ ਕਰਨਾ ਇਸ ਉਮਰ 'ਚ ਸਹੀ ਹੈ ਕਿ ਨਹੀਂ, ਇਸ ਤੇ ਗੱਲ ਫੇਰ ਕਰਾਂਗੇ, ਕਿਉਂਕਿ ਨਾਜਾਇਜ਼ ਸੰਬੰਧਾਂ ਤੇ ਪਿਆਰ 'ਚ ਵੀ ਬੜਾ ਫਰਕ ਹੁੰਦਾ ਹੈ। ਮੁਹੱਬਤ ਸਮਰਪਣ ਦਾ ਨਾਂ ਹੁੰਦਾ ਹੈ। ਪਿਆਰ ਕਰਨ ਵਾਲੇ ਏਦਾਂ ਕਿਸੇ ਦੀ ਜਾਨ ਲੈਣ ਦਾ ਖਿਆਲ ਵੀ ਆਪਣੇ ਅੰਦਰ ਨਹੀਂ ਲੈ ਕੇ ਆਉਂਦੇ। ਇਹ ਤਾਂ ਮਾਂ ਸੀ ਜੋ ਆਪਣੀ ਧੀ ਦੀ ਨਹੀਂ ਹੋਈ, ਉਹ ਕਿਸੇ ਹੋਰ ਦੀ ਹੋ ਗਈ। ਤੇ ਉਹ ਪੱਚੀ ਸਾਲਾ ਮੁੰਡਾ Satgur Singh ਅਜੇ ਫੜਿਆ ਗਿਆ ਕਿ ਨਹੀਂ ਮੈਨੂੰ ਨਹੀਂ ਪਤਾ, ਪਰ ਉਸਨੇ ਆਪਣੀ ਜ਼ਿੰਦਗੀ ਰੋਲ ਲਈ। ਨਹੀਂ ਵੀ ਗ੍ਰਿਫਤ ਚ ਆਇਆ ਪੁਲਿਸ ਦੀ, ਤਾਂ ਵੀ ਹਰ ਪਲ ਖੌਫ 'ਚ ਤਾਂ ਹੋਣਾ। ਹੁਣ ਆਓ ਉਮਰ ਦੇ ਫਾਸਲੇ ਤੇ। ਮੈਂ ਪਹਿਲਾਂ ਹੀ ਕਿਹਾ ਕਿ ਇਸ ਬਾਰੇ ਵੱਖ-ਵੱਖ ਲੋਕਾਂ ਦੀ ਆਪਣੀ ਸੋਚ ਹੈ। ਕਈ ਤਾਂ ਉਸ ਗਾਣੇ ਨੂੰ ਫੇਵਰ ਕਰਦੇ ਨੇ ਜਗਜੀਤ ਸਿੰਘ ਸਾਹਿਬ ਦੇ, ਨਾ ਉਮਰ ਕੀ ਸੀਮਾ ਹੋ, ਤੇ ਕਈ ਕਹਿੰਦੇ ਨੇ ਕਿ ਸਮਾਜਿਕ ਜਿਹੜਾ ਸਟਰਕਚਰ ਹੈ ਉਸ ਨੂੰ ਖਰਾਬ ਕਰਦਾ ਹੈ ਇਹ ਸਭ, ਹਸ਼ਰ ਮਾੜਾ ਹੀ ਹੁੰਦਾ ਅਜਿਹੇ ਰਿਸ਼ਤਿਆਂ ਦਾ, ਤੇ ਕਈ ਇਸ ਨੂੰ ਕੁਦਰਤ ਦੇ ਖਿਲਾਫ ਵੀ ਕਹਿੰਦੇ ਨੇ। ਪਰ ਇਸ ਸਹੀ ਗਲਤ ਤੋਂ ਪਰੇ ਇਸ ਕਹਾਣੀ 'ਚ ਇੱਕ ਮਾਸੂਮ ਦੀ ਜਾਨ ਗਈ ਹੈ ਜੋ ਬੇਹੱਦ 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 ਦੁਖਦ ਹੈ। ਦੋ ਇਨਸਾਨਾਂ ਦੀ ਖੁਸ਼ੀ ਨੂੰ ਸੋਸ਼ਲੀ ਵੀ ਕਿਸੇ ਜਾਮੇ 'ਚ ਪਾਇਆ ਜਾ ਸਕਦਾ ਹੈ। ਕਿਸੇ ਦੀ ਜਾਨ ਲੈ ਕੇ ਇਹ ਕਿਹੜਾ ਇੱਕ ਹੋ ਗਏ ਹੁਣ? ਸੈਲਫਿਸ਼ ਹੀ ਹੋਣਾ ਹੈ ਤਾਂ ਖੁਦ ਦਾ ਨਫਾ ਨੁਕਸਾਨ ਹੀ ਸੋਚ ਲਓ ਕਿ ਜਾਨ ਲੈ ਕੇ ਤੁਸੀਂ ਬਚ ਨਹੀਂ ਸਕਦੇ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਮੈਂ ਜਾਣਦੀ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਡਿਸਟਰਬੈਂਸ ਲੱਗੀ ਹੋਏਗੀ। ਕੋਸ਼ਿਸ਼ ਕਰਦੀ ਹਾਂ ਕਿ ਮੈਂ ਇਨਡੋਰ ਹੀ ਸ਼ੂਟ ਕਰਾਂ, ਪਰ ਅੱਜ ਕਿਸੇ ਕਾਰਨ ਕਰਕੇ ਮੈਨੂੰ ਬਾਹਰ ਆ ਕੇ ਸ਼ੂਟ ਕਰਨਾ ਪਿਆ, ਉਸ ਲਈ ਮਾਫੀ ਚਾਹੂੰਗੀ ਤੇ ਅੱਗੇ ਤੋਂ ਇਸ ਗੱਲ ਦਾ ਪੂਰਾ ਧਿਆਨ ਰੱਖੂੰਗੀ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਸਾਫ ਆ ਜੀ।